ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਪਹੁੰਚ ਚੁੱਕੇ ਹਾਂ ਬਸਤੀ ਰਤੋਕੀ ਤੇ ਇੱਥੋਂ ਦੇ ਸਥਾਨਕ ਵੀਰ ਆਪਣੇ ਨਾਲ ਜੁੜ ਚੁੱਕੇ ਆ। ਆਪਾਂ ਉਹਨਾਂ ਨੂੰ ਪੁੱਛਦੇ ਆ ਵੀ ਉਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ ਤੇ ਕਿਹੜੀ ਚੀਜ਼ ਦੀ ਨਹੀਂ ਲੋੜ। ਕੁਝ ਚੀਜ਼ਾਂ ਦੀ ਜਿਹਨਾਂ ਦੀ ਲੋੜ ਆ ਉਹ ਦੱਸਣਗੇ, ਜਿਹੜੀਆਂ ਬੇਚੀਜ਼ਾਂ ਲੋੜਾਂ ਉਹ ਲੈ ਕੇ ਨਾ ਪਹੁੰਚੋ, ਜਿਹੜੀ ਚੀਜ਼ ਦੀ ਲੋੜ ਉਹੀ ਆਪਾਂ ਵੀਰਾਂ ਨੂੰ ਪੁੱਛੋ। ਹਾਂਜੀ ਵੀਰ ਜੀ, ਕਿਸ ਚੀਜ਼ ਦੀ ਲੋੜ ਹੈਗੀ ਆਪਾਂ ਨੂੰ ਇੱਥੇ?
ਲੋੜ ਇਹ ਹੈ ਜੀ, ਹੁਣ ਜਿਵੇਂ ਪੱਠੇ ਸਾਰੇ ਇੱਥੇ ਸਾਡੇ ਸਾਰੇ ਡੁੱਬ ਗਏ ਆ, ਤੂੜੀ ਤੰਦ ਵੀ ਰੁੜ ਗਿਆ ਸਾਰਾ।
ਤੂੜੀ ਤੰਦ ਵੀ ਰੁੜ ਰੁੜ ਗਏ।
ਤੇ ਇਹ ਆ ਹੁਣ ਪਸ਼ੂਆਂ ਲਈ ਚਾ- ਉਹ ਆ ਜੇ ਚਾਰਾ ਆ ਜੇ, ਤੂੜੀ ਆ ਜੇ। ਹੁਣ ਇਹ ਟਰੈਕਟਰ ਚੱਲਣ ਲੱਗ ਪਏ ਨੇ, ਟਰਾਲੀਆਂ, ਇੱਥੋਂ ਪਾਣੀ ਥੋੜਾ ਘੱਟ ਹੋ ਗਿਆ ਪਹਿਲਾਂ ਨਾਲੋਂ।
ਕਿੰਨੇ ਕੁ ਦਿਨਾਂ ਤੱਕ ਟਰੈਕਟਰ ਚੱਲਣ ਚੱਲਣ ਲੱਗਣਗੇ?
ਇਹ ਮੈਂ ਤਾਂ ਏਦਾਂ ਪਾਣੀ ਘੱਟ
ਨਾ ਵਧੇ ਤੇ ਪੰਜਾਂ ਸੱਤਾਂ ਦਿਨਾਂ ਚੌਂ ਤੇ ਪੰਜ ਚੌਂ ਕੁ ਦਿਨਾਂ ਤੱਕ ਚੱਲਣ ਲੱਗ ਜਾਣਗੇ।
ਚੌਵਾਂ ਕੁ ਦਿਨਾਂ ਤੱਕ ਚੱਲਣ ਲੱਗ ਪੈਣਾ, ਤੋ ਹੀ ਆ ਸਾਡੇ ਘਰਾਂ ਤੱਕ ਆ ਜੇ ਜੋ ਚਾਰਾ ਚੂਰਾ ਆਉਂਦਾ ਹੈ ਦਾਣਾ ਫਿਰ।
ਬਾਕੀ
ਰਾਸ਼ਨ ਦੀ ਤੇ ਕਿਸ ਚੀਜ਼ ਦੀ ਲੋੜ ਹੈਗੀ ਹੈ?
ਨਾ, ਰਾਸ਼ਨ ਨਹੀਂ, ਰਾਸ਼ਨ ਬਹੁਤ ਆ ਗਿਆ, ਰਾਸ਼ਨ ਦੀ ਕੋਈ ਲੋੜ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ।
ਬਸ ਇਹੀ ਆ ਪਸ਼ੂਆਂ ਦਾ, ਬਾਅਦ ਚ ਫਿਰ ਕੋਈ ਜੋ ਡਾਕਟਰ ਡਾਕਟਰ ਕੋਈ ਉਹ ਕੈਂਪ ਲਗਾਇਆ ਜਾਵੇ ਦੋ ਪਸ਼ੂਆਂ ਵਾਸਤੇ।
ਅੱਛਾ ਜੀ,
ਹੁਣ ਤੁਹਾਨੂੰ ਦਵਾਈ ਦੀ ਜ਼ਰੂਰਤ ਹੈਗੀ ਹੈ ਜੀ? ਹੁਣ ਦੀ ਤੁਹਾਡੀ।
ਦਵਾਈ ਦੀ ਇਹੀ ਆ ਕਿ ਜਿੱਦਾਂ ਪਾਣੀ ਚ ਅਸੀਂ ਲੰਘਦੇ ਆ, ਇਹਨਾਂ ਚ ਪੈਰ ਪੂਰ ਸਾਡੇ ਖਰਾਬ ਹੋ ਜਾਂਦੇ ਸਾਰੇ।
ਮੈਡੀਕਲ ਸੁਵਿਧਾ ਦੀ ਲੋੜ ਆ।
ਖਾਰਸ਼ ਕੋ ਖੰਘ ਜ਼ੁਕਾਮ ਇਹੋ ਜਿਹੀਆਂ ਦਵਾਈਆਂ ਦੀ ਲੋੜ ਹੈ ਜੀ,
ਮੈਡੀਕਲ ਸਹੂਲਤ, ਹਾਂ, ਬੁਖਾਰ ਜੋ
ਹਾਂਜੀ, ਵੀਰਾਂ ਦਾ
ਬੁਖਾਰ।
ਵਾਇਰਲ ਚੱਲ ਰਿਹਾ ਹੁਣ।
ਕਹਿਣਾ ਵਾ ਕਿ ਵੀ ਰਾਸ਼ਨ ਦੀ ਜਿਹੜੀ ਰਿਕੁਆਇਰਮੈਂਟ ਨਹੀਂ ਗੀ ਇਸ ਟਾਈਮ, ਉਹਨਾਂ ਨੂੰ ਚਾਹੀਦਾ ਵਾ ਪਸ਼ੂਆਂ ਵਾਸਤੇ ਚਾਰਾ, ਤੂੜੀ ਅਜੇ ਹਫਤਾ ਠਹਿਰ ਕੇ ਲੈ ਕੇ ਆਇਓ ਕਿਉਂਕਿ ਟਰੈਕਟਰ ਟਰਾਲੀਆਂ ਹਜੇ ਆਉਣੀਆਂ ਮੁਸ਼ਕਲ ਆ। ਜੇ ਕੱਲ ਨਾਲੋਂ ਇੱਕ ਫੁੱਟ ਪਾਣੀ ਘਟਿਆ ਵਾ, ਜੇ ਇਸੇ ਤਰ੍ਹਾਂ ਪਾਣੀ ਘਟਦਾ ਰਿਹਾ ਤੇ ਚਾਰ ਪੰਜ ਦਿਨਾਂ ਤੱਕ ਸੜਕ ਚੱਲਣ ਯੋਗ ਹੋ ਜੂਗੀ, ਲਊਗਾ ਨਹੀਂ, ਚੱਲਣ ਯੋਗ ਹੋ ਜੂਗੀ। ਟਰੈਕਟਰ ਟਰਾਲੀ ਆ ਸਕੂਗਾ, ਗੱਡੀਆਂ ਕਾਰਾਂ ਤੇ ਆਉਣੀਆਂ ਰਹੀਆਂ ਨੇ ਹਜੇ, ਤੇ ਟਰੈਕਟਰ ਟਰਾਲੀ ਆ ਸਕੂਗਾ ਤਾਂ ਉਹਦੇ ਨਾਲ ਚਾਰੇ ਦੀ ਲੋੜ ਆ, ਫੀਡ ਦੀ ਲੋੜ ਆ ਤੇ ਤੂੜੀ ਦੀ ਲੋੜ ਆ। ਕਹਿਣ ਦਾ ਮਤਲਬ ਐਨੀਮਲਸ ਵਾਸਤੇ ਫੀਡ ਦੀ ਜ਼ਿਆਦਾ ਲੋੜ ਆ। ਬੰਦਿਆਂ ਦਾ ਰਾਸ਼ਨ ਪਹੁੰਚ ਚੁੱਕਾ ਵਾ। ਅੱਜ ਅਸੀਂ ਕੁਝ ਮੈਡੀਕਲ ਕਿਟਸ ਵੀ ਲੈ ਕੇ ਆਏ ਆ, ਜਿਵੇਂ ਟਾਰਚਾਂ, ਮੱਛਰਦਾਨੀਆਂ, ਇਹ ਚੀਜ਼ਾਂ ਵੀ ਦੀ ਰਿਕੁਆਇਰਮੈਂਟ ਵੀ ਖਤਮ ਹੋ ਚੁੱਕੀ ਆ। ਤੇ ਕਿਰਪਾ ਕਰਕੇ ਜਿਹੜਾ ਵੀ ਵੀਰ ਇਸ ਵੀਡੀਓ ਨੂੰ ਵੇਖੇ, ਸ਼ੇਅਰ ਕਰ ਦੇਵੇ, ਉਹ ਦਾਨੀਆਂ ਸੱਜਣਾ ਤੱਕ ਪਹੁੰਚ ਜਾਣ ਵੀ ਜਿਹੜੇ ਪਸ਼ੂਆਂ ਵਾਸਤੇ ਫੀਡ, ਅਚਾਰ ਤੇ ਤੂੜੀ ਲੈ ਕੇ ਇਹ ਦਰਿਆ ਦੀ ਹੱਦ ਦੇ ਅੰਦਰ ਇਹ ਜਿਹੜੇ ਲੋਕ ਇਸ ਸਮੇਂ ਘਰ ਬੇਘਰ ਹੋ ਚੁੱਕੇ ਆ, ਫਸਲਾਂ ਗਵਾ ਚੁੱਕੇ ਆ, ਉਹਨਾਂ ਦੇ ਪਸ਼ੂਆਂ ਵਾਸਤੇ ਚਾਰਾ ਲੈ ਕੇ ਪਹੁੰਚੇ। ਧੰਨਵਾਦ ਸਾਰੇ ਵੀਰਾਂ ਦਾ।
ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਆ, ਜੋ ਵੀ ਕੋਈ ਚੀਜ਼ ਲੈ ਕੇ ਆਉਂਦਾ ਹੈ, ਘਰ ਘਰ ਜਾਵੇ, ਆਪ ਵੇਖ ਕੇ ਉਸੇ ਘਰ ਵਿੱਚ ਫਿਰ ਚੀਜ਼ ਪਹੁੰਚਾਵੇ, ਕਿਉਂਕਿ ਬਾਹਰ ਲੁੱਟਾਂ ਖੋਹਾਂ ਹੋ ਰਹੀਆਂ ਨੇ। ਜਿਹੜੇ ਸੁੱਕੇ ਥਾਂ ਤੇ ਬੈਠੇ ਆ ਉਹ ਰਾਸ਼ਨ ਲਈ ਜਾਂਦੇ ਆ, ਜਿਹੜੇ ਸਾਡੇ ਵਰਗੇ ਹੜ੍ਹ ਪੀੜਤ ਨੇ ਸਾਡੇ ਤੱਕ ਕੋਈ ਨਹੀਂ ਪਹੁੰਚਦਾ। ਬਾਕੀ ਜੇ ਕਿਸੇ ਵੀਰ ਨੇ ਆਉਣਾ ਹੈ, ਦੋ ਤਿੰਨ ਦਿਨ ਰੁਕ ਕੇ ਆਵੇ ਤੇ ਘਰ ਘਰ ਜਾਵੇ ਤੇ ਆਪ ਵੇਖ ਕੇ ਫਿਰ ਕੋਈ ਚੀਜ਼ ਵੰਡੇ। ਵਾਹਿਗੁਰੂ ਜੀ ਕਾ ਖਾਲਸਾ।
ਆ, ਨਾਲ ਇੱਕ ਛੋਟੀ ਜਿਹੀ ਬੇਨਤੀ, ਅਸੀਂ ਥੱਲੇ ਨੰਬਰ ਦੇ ਦਿਆਂਗੇ, ਜੇ ਕਿਸੇ ਵੀਰ ਨੂੰ ਬੇੜੀ ਦੀ ਜਾਂ ਸਾਡੀ ਮਦਦ ਹੋਵੇ ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਬੇੜੀ ਪ੍ਰੋਵਾਈਡ ਕਰਵਾ ਦਾਂਗੇ। ਠੀਕ ਹੈ, ਜਿੰਨੀ ਸਾਡੇ ਕੋਲ ਬਣਦਾ ਸਹਿਯੋਗ ਅਸੀਂ ਦਿਆਂਗੇ ਜੋ ਇੱਥੋਂ ਤੱਕ ਤੁਸੀਂ ਪਹੁੰਚ ਸਕੋ। ਧੰਨਵਾਦ ਸਰ ਵੀਰਾਂ ਦਾ।